ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Shalenderjit Singh Rajan, ਮੁੱਖ ਸੰਚਾਲਕ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ। ਔਰ ਅੱਜ ਅਸੀਂ ਸਬੱਬ ਨਾਲ ਇਕੱਠੇ ਹੋਏ ਹਾਂ। ਸਾਡੀ ਸਭਾ ਦੇ ਸਰਪ੍ਰਸਤ ਪ੍ਰਿੰਸੀਪਲ Raghbir ਸਿੰਘ ਜੀ ਸੋਹਲ ਹੋਰਾਂ ਦਾ ਲਿਖਿਆ ਹੋਇਆ ਗੀਤ ਔਰ ਮੱਖਣ ਸਿੰਘ ਭੈਣੀਵਾਲਾ, ਜੋ ਸਾਡੀ ਸਭਾ ਦੇ ਸੀਨੀਅਰ ਮੀਤ ਪ੍ਰਧਾਨ ਵੀ ਨੇ, ਉਹਨਾਂ ਦੀ ਆਵਾਜ਼ ਦੇ ਵਿੱਚ ਗਾਇਕੀ ਦਾ ਜਿਹੜਾ ਗੀਤ ਹੈ ਪੁੱਤ ਪਰਦੇਸੀ। ਤੇ ਉਸ ਗੀਤ ਦੀ ਅੱਜ ਅਸੀਂ ਇੱਥੇ ਸ਼ੂਟਿੰਗ ਸਰਦਾਰ ਮੁਖਤਾਰ ਸਿੰਘ ਜੀ ਗਿੱਲ, ਸਾਡੇ ਮੀਤ ਪ੍ਰਧਾਨ ਨੇ ਸਭਾ ਦੇ, ਉਹਨਾਂ ਦੇ ਗ੍ਰਹਿ ਵਿਖੇ ਕਰ ਰਹੇ ਹਾਂ। ਉਹ ਸਬੱਬ ਬਣਿਆ ਕਿ ਅਸੀਂ, ਕਿਉਂਕਿ ਸਾਰੇ ਹੀ ਇੱਥੇ ਕਵੀਜਨ ਇਕੱਠੇ ਹੋਏ ਹਾਂ, ਕਿਉਂ ਨਾ ਇੱਕ ਛੋਟਾ ਜਿਹਾ ਕਵੀ ਦਰਬਾਰ ਬਿਨਾਂ ਕਿਸੇ ਉਚੇਚ ਲਈ ਉਹ ਅਸੀਂ ਇੱਥੇ ਕਰ ਰਹੇ ਹਾਂ। ਔਰ ਸਾਡੇ ਦਰਮਿਆਨ ਸਾਡੀ ਸਭਾ ਦੇ ਸਰਪ੍ਰਸਤ ਪ੍ਰਿੰਸੀਪਲ ਸੋਹਲ ਸਾਹਿਬ, ਮੀਤ ਪ੍ਰਧਾਨ ਨੇ Mukhtar Gill ਜੀ, ਸੀਨੀਅਰ ਮੀਤ ਪ੍ਰਧਾਨ ਸਾਡੇ Makhan Bhaini Wala ਜੀ, ਸਾਡੀ ਸਭਾ ਦੇ ਸਕੱਤਰ Gurmej Sahota ਜੀ ਔਰ ਸਾਡੇ ਖਜ਼ਾਨਾ ਮੰਤਰੀ ਔਰ ਕੇਂਦਰੀ ਪੰਜਾਬੀ ਲੇਖ ਸਭਾ ਦੇ ਕਾਰਜਕਾਰੀ ਮੈਂਬਰ ਮਾਸਟਰ Manjit Singh Vassi. ਅਸੀਂ ਸਾਰੇ ਇਕੱਠੇ ਹੋਏ ਹਾਂ ਔਰ ਕੈਪਟਨ ਸਿੰਘ ਮਹਿਤਾ ਸਾਡੇ ਕੋਲ ਬੈਠੇ ਨੇ। ਅਸੀਂ ਇੱਕ ਛੋਟਾ ਜਿਹਾ ਕਵੀ ਦਰਬਾਰ ਬਿਨਾਂ ਕਿਸੇ ਉਚੇਚ ਦੇ ਸ਼ੁਰੂ ਕਰਾਂਗੇ। ਔਰ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਸਾਡੀ ਖਜ਼ਾਨਾ ਮੰਤਰੀ ਮਾਸਟਰ Manjit Singh Vassi ਹੋਰਾਂ ਨੂੰ ਕਿ ਉਹ ਆਪਣੀ ਇੱਕ ਛੋਟੀ ਜਿਹੀ ਰਚਨਾ ਜਿਹੜੀ ਉਹ ਸਾਡੇ ਨਾਲ ਸਾਂਝੀ ਕਰਨ ਔਰ ਉਹਨਾਂ ਤੋਂ ਬਾਅਦ Mukhtar Gill ਜੀ ਉਹ ਵੀ ਤਿਆਰ ਹੈ।
ਹਾਂਜੀ, ਪ੍ਰਿੰਸੀਪਲ ਸੋਹਲ ਸਾਹਿਬ ਦਾ ਜੋ ਗੀਤ ਹੈ ਪੁੱਤ ਪਰਦੇਸੀ, ਉਹਦੀ ਸ਼ਬਦਾਵਲੀ ਬਹੁਤ ਵਧੀਆ ਵਾ।
ਪੁੱਤ ਪਰਦੇਸੀ।
ਉਸ ਨੂੰ ਗਾਇਆ ਵਾ ਮੱਖਣ ਭੈਣੀਵਾਲ ਹੋਰਾਂ ਨੇ। ਇਸ ਗੀਤ ਦੀਆਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਇੱਕ ਛੋਟੀ ਜਿਹੀ ਰਚਨਾ ਦੇ ਨਾਲ ਹਾਜ਼ਰੀ ਲਵਾ ਰਿਹਾ, ਜਿਹਦਾ ਸਿਰਲੇਖ ਹੈ ਖੁਸ਼ ਰਹੋ।
ਹਾਂਜੀ।
ਖੁਸ਼ ਰਹੋ, ਖੁਸ਼ ਰਹਿਣ ਦਾ ਵੱਲ ਸਿੱਖ ਲਓ। ਖੁਸ਼ ਰਹੋ, ਖੁਸ਼ ਰਹਿਣ ਦਾ ਵੱਲ ਸਿੱਖ ਲਓ। ਦਵਾਈਆਂ ਜ਼ਿੰਦਗੀ ਵਿੱਚੋਂ ਭਜਾਓ ਛੇਤੀ।
ਵਾਹ।
ਕੰਮ ਜਿਹੜਾ ਵੀ ਕਰੋ ਧਿਆਨ ਦੇ ਨਾਲ, ਜਲਦੀ ਜਲਦੀ ਨਾ ਗਲੋਂ ਉਹ ਲਾਹੋ ਛੇਤੀ। ਕਾਹਲੀ ਅੱਗੇ ਟੋਏ ਸਿਆਣੇ ਸਭ ਕਹਿੰਦੇ। ਕਾਹਲੀ ਅੱਗੇ ਟੋਏ ਸਿਆਣੇ ਸਭ ਕਹਿੰਦੇ, ਪਰ ਇੰਨੀ ਵੀ ਸੁਸਤੀ ਨਾ ਪਾਓ ਛੇਤੀ। ਤੁਹਾਡੀ ਉਮਰ ਨਹੀਂ ਸੁਸਤੀ ਧਾਰਨੇ ਦੀ। ਤੁਹਾਡੀ ਉਮਰ ਨਹੀਂ ਸੁਸਤੀ ਧਾਰਨੇ ਦੀ, ਪਵੇ ਸੁਸਤੀ ਤੇ ਉਸ ਨੂੰ ਭਜਾਓ ਛੇਤੀ। ਹਿੰਮਤ ਅੱਗੇ ਲਕਸ਼ਮੀ ਭੱਜੀ ਆਂਵਦੀ ਹੈ।
ਵਾਹ।
ਹਿੰਮਤ ਅੱਗੇ ਲਕਸ਼ਮੀ ਭੱਜੀ ਆਂਵਦੀ ਹੈ, ਪੱਖੇ ਅੱਗੇ ਵੀ ਪੌਣ ਹੈ ਆਊ ਛੇਤੀ। ਜ਼ਿੰਦਗੀ ਵਿੱਚ ਬੰਦਾ ਉਹੀ ਸਫਲ ਹੁੰਦਾ, ਜਿਹੜਾ ਕੰਮ ਨੂੰ ਅੱਗੇ ਭਜਾਊ ਛੇਤੀ।
ਸੁਸਤੀ ਨਾਲ ਪੈਂਦੇ ਜਿਹੜੇ ਮੰਜਿਆਂ ਤੇ, ਸੁਸਤੀ ਨਾਲ ਪੈਂਦੇ ਜਿਹੜੇ ਮੰਜਿਆਂ ਤੇ, ਸੁਸਤੀ ਉਹਨਾਂ ਨੂੰ ਖਾਊ ਪਚਾਊ ਛੇਤੀ। ਅਪਾਹਜ ਵਿਅਕਤੀ ਵੀ ਮੁਕਾਬਲੇ ਲੜੀ ਜਾਂਦੇ, ਅਪਾਹਜ ਵਿਅਕਤੀ ਵੀ ਮੁਕਾਬਲੇ ਲੜੀ ਜਾਂਦੇ, ਚੰਗੇ ਭਲਿਓ ਤੁਸੀਂ ਢੇਰੀ ਨਾ ਢਾਓ ਛੇਤੀ। ਅਸਲ ਖੁਸ਼ ਰਹਿਣਾ ਜਿਹੋ ਤੁਸੀਂ ਚਾਹੁੰਦੇ, ਅਸਲ ਖੁਸ਼ ਰਹਿਣਾ ਜਿਹੋ ਤੁਸੀਂ ਚਾਹੁੰਦੇ, ਮਿਹਨਤ, ਹਿੰਮਤ, ਇਮਾਨਦਾਰੀ ਲਿਆਓ ਛੇਤੀ। ਵੱਸੀ ਸੁਖੀ ਸਦਾ ਤੁਸੀਂ ਵਸਦੇ ਰਹੋ, ਵੱਸੀ ਸੁਖੀ ਸਦਾ ਤੁਸੀਂ ਵਸਦੇ ਰਹੋ, ਕੋਈ ਮੁਸ਼ਕਲ ਤਕਲੀਫ ਨਾ ਆਊ ਛੇਤੀ, ਕੋਈ ਮੁਸ਼ਕਲ ਤਕਲੀਫ ਨਾ ਆਊ ਛੇਤੀ। ਮਹਿਰਬਾਨੀ, ਧੰਨਵਾਦ।
ਸੋ ਇਹ ਸਨ ਮਾਸਟਰ ਮਨਜੀਤ ਸਿੰਘ ਜੀ ਵੱਸੀ, ਜਿਨ੍ਹਾਂ ਬੜੇ ਡੂੰਘੇ ਲਫ਼ਜ਼ਾਂ ਦੇ ਵਿੱਚ ਅੱਜ ਦੀਆਂ ਜਿਹੜੀਆਂ ਸੱਚੀਆਂ ਗੱਲਾਂ ਉਹ ਆਪਣੀ ਕਵਿਤਾ ਦੇ ਵਿੱਚ ਪੇਸ਼ ਕੀਤੀਆਂ। ਸੋ ਮੈਂ ਹੁਣ ਬੇਨਤੀ ਕਰਦਾ ਹਾਂ ਸਾਡੇ ਮੀਤ ਪ੍ਰਧਾਨ ਸਰਦਾਰ ਮੁਖਤਾਰ ਸਿੰਘ ਜੀ ਗਿੱਲ ਨੂੰ, ਜਿਨ੍ਹਾਂ ਦੀਆਂ ਦੋ ਪੁਸਤਕਾਂ ਪੰਜਾਬੀ ਮਾਂ ਬੋਲੀ ਦੀ ਝੋਲੀ ਇਹਨਾਂ ਪਾਈਆਂ ਨੇ, ਕਿ ਉਹ ਆਪਣੀ ਇੱਕ ਰਚਨਾ ਜਿਹੜੀ ਉਹ ਸਾਡੇ ਨਾਲ ਸਾਂਝੀ ਕਰਨ। ਮੁਖਤਾਰ ਸਿੰਘ ਜੀ ਗਿੱਲ।
ਮੈਂ ਅੱਜ ਦੇ ਹਾਲਾਤਾਂ ਬਾਰੇ ਜੋ ਚੱਲ ਰਿਹਾ ਵਾ, ਉੱਥੇ ਅਸੀਂ ਘਰ ਬੈਠੇ ਹਾਂ ਸੋਹਲ ਸਾਹਿਬ ਦੇ, ਉੱਥੇ ਵੀ ਗੱਲ ਚੱਲੀ ਸੀ ਕਿ ਨਸ਼ਿਆਂ ਦਾ ਬੜਾ ਪ੍ਰਕੋਪ ਚੱਲ ਰਿਹਾ।
ਜੀ।
ਉਹਦੇ ਸੰਬੰਧੀ ਛੋਟੀ ਜਿਹੀ ਇੱਕ ਕਵਿਤਾ। ਲੁੱਟ ਲਿਆ ਹੈ ਚੈਨ ਦਿਲ ਦਾ ਤੇ ਨੀਂਦ ਰਾਤਾਂ ਦੀ।
ਵਾਹ।
ਕੌਣ ਬੇਈਮਾਨ ਇਹ ਚੁਰਾ ਕੇ ਲੈ ਗਿਆ। ਲੁੱਟ ਲਿਆ ਹੈ ਚੈਨ ਦਿਲ ਦਾ ਤੇ ਨੀਂਦ ਰਾਤਾਂ ਦੀ, ਕੌਣ ਬੇਈਮਾਨ ਇਹ ਚੁਰਾ ਕੇ ਲੈ ਗਿਆ। ਖ਼ਵਾਬ ਅੱਥਰੇ ਸੀ ਪਰ ਕਿਸਮਤਾਂ ਸੀ ਖੋਟੀਆਂ, ਖ਼ਵਾਬ ਅੱਥਰੇ ਸੀ ਪਰ ਕਿਸਮਤਾਂ ਸੀ ਖੋਟੀਆਂ, ਕੌਣ ਭੈੜਾ ਚੰਦਰਾ ਸੀ ਹੱਡੀਂ ਬਹਿ ਗਿਆ।
ਬਹੁਤ ਅੱਛੇ ਜੀ।
ਲੁੱਟ ਲਿਆ ਹੈ ਚੈਨ ਦਿਲ ਦਾ। ਚਿੱਟੇ ਦਾ ਧੂੰਆਂ ਤੇ ਟੀਕੇ ਸਮੈਕ ਦੇ, ਚਿੱਟੇ ਦਾ ਧੂੰਆਂ ਤੇ ਟੀਕੇ ਸਮੈਕ ਦੇ, ਬਚਿਆ ਕੋਈ ਨਾ ਜਿਸ ਦੀਆਂ ਨਾੜਾਂ ਚੋਂ ਵਹਿ ਗਿਆ, ਬਚਿਆ ਕੋਈ ਨਾ ਜਿਸ ਦੀਆਂ ਨਾੜਾਂ ਚੋਂ ਵਹਿ ਗਿਆ। ਲੁੱਟ ਲਿਆ ਹੈ ਚੈਨ ਦਿਲ ਦਾ।
ਬਹੁਤ ਵਧੀਆ।
ਮਾਵਾਂ ਜਿਨ੍ਹਾਂ ਦੇ ਲਾਡਲੇ ਟੁਰ ਗਏ ਜਹਾਨ ਤੋਂ, ਮਾਵਾਂ ਜਿਨ੍ਹਾਂ ਦੇ ਲਾਡਲੇ ਟੁਰ ਗਏ ਜਹਾਨ ਤੋਂ, ਹੌਕੇ ਹੰਝੂ ਗਮ ਬਿਨਾ ਕੁਝ ਪੱਲੇ ਨਾ ਰਹਿ ਗਿਆ। ਲੁੱਟ ਲਿਆ ਹੈ ਚੈਨ ਦਿਲ ਦਾ।
ਰਹੀ ਨਾ ਉਡੀਕ ਮੁੜ ਕੇ ਪੁੱਤਰਾਂ ਦੇ ਆਉਣ ਦੀ, ਰਹੀ ਨਾ ਉਡੀਕ ਮੁੜ ਕੇ ਪੁੱਤਰਾਂ ਦੇ ਆਉਣ ਦੀ, ਦਰਦ ਬਣ ਕੇ ਨੀਰ ਹੁਣ ਅੱਖਾਂ ਚੋਂ ਵਹਿ ਗਿਆ।
ਵਾਹ ਜੀ ਵਾਹ।
ਦਰਦ ਬਣ ਕੇ ਨੀਰ ਹੁਣ ਅੱਖਾਂ ਚੋਂ ਵਹਿ ਗਿਆ। ਲੁੱਟ ਲਿਆ ਹੈ ਚੈਨ ਦਿਲ ਦਾ ਤੇ ਨੀਂਦ ਰਾਤਾਂ ਦੀ, ਕੌਣ ਬੇਈਮਾਨ ਇਹ ਚੁਰਾ ਕੇ ਲੈ ਗਿਆ।
ਬਹੁਤ
ਲੁੱਟ ਲਿਆ ਹੈ ਚੈਨ।
ਵਾਹ ਜੀ ਵਾਹ।
ਸੋ ਇਹ ਸਨ ਮੁਖਤਾਰ ਸਿੰਘ ਜੀ ਗਿੱਲ, ਜੋ ਕਿ ਸਮੇਂ ਦੀ ਤਰਾਸਦੀ ਹੈ ਔਰ ਆਪਾਂ ਦੇਖ ਰਹੇ ਹਾਂ ਕਿ ਨਸ਼ਿਆਂ ਦਾ ਜਿਹੜਾ ਪ੍ਰਕੋਪ ਹੈ, ਉਹ ਦਿਨੋਂ ਦਿਨ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ ਔਰ ਉਦਾਸੀ ਦਾ ਮਾਹੌਲ ਹੈ, ਬੜੇ ਘਰਾਂ ਦੇ ਵਿੱਚ ਸੁੰਨਸਾਨ ਛਾਈ ਹੈ। ਸੋ ਉਹਨਾਂ ਨੇ ਇਹ ਜਿਹੜੀ ਹਕੀਕਤ ਹੈ, ਉਹ ਆਪਣੀ ਕਵਿਤਾ ਦੇ ਰਾਹੀਂ, ਆਪਣੀ ਰਚਨਾ ਦੇ ਰਾਹੀਂ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਹੁਣ ਅਗਲੇ ਸਾਡੇ ਵਕਤਾ, ਸਾਡੀ ਸਭਾ ਦੇ ਸਰਪ੍ਰਸਤ ਪ੍ਰਿੰਸੀਪਲ Raghbir ਸਿੰਘ ਜੀ ਸੋਹਲ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੀ ਇੱਕ ਰਚਨਾ ਸਾਡੇ ਨਾਲ ਸਾਂਝੀ ਕਰਨ। ਸੋਹਲ ਸਾਹਿਬ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਕਵੀ ਸੱਜਣਾਂ ਦਾ, ਮਿੱਤਰਾਂ ਦਾ ਬੜਾ ਧੰਨਵਾਦੀ ਹਾਂ ਕਿ ਅੱਜ ਮੇਰੇ ਲਿਖੇ ਗੀਤ ਜੋ Makhan Bhaini Wala ਜੀ ਨੇ ਗਾਏ ਨੇ, ਉੱਤੇ ਬਣ ਰਹੀ ਵੀਡੀਓ ਲਈ ਸਾਰੇ ਅੱਜ ਹਾਜ਼ਰ ਹੋਏ ਨੇ। ਮੈਂ ਉਹਨਾਂ ਦਾ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇਸ ਮੌਕੇ ਤੇ ਮੈਨੂੰ ਵੀ ਕੁਝ ਹੁਕਮ ਹੋਇਆ ਕਿ ਮੈਂ ਇੱਕ ਸਾਦਾ ਜਿਹੀ ਗਜ਼ਲ ਜਿਹੜੀ ਹੈ, ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦਾ ਹਾਂ।
ਸ਼ਾਹ ਜੀ, ਸ਼ਾਹ।
ਇਸ਼ਕ ਕਰੋ ਤਾਂ ਭੌਰੇ ਵਾਂਗ ਹੀ ਕਰਨਾ ਪੈਂਦਾ ਹੈ।
ਇਸ਼ਕ ਕਰੋ ਤਾਂ।
ਇਸ਼ਕ ਕਰੋ ਤਾਂ ਭੌਰੇ ਵਾਂਗ ਹੀ ਕਰਨਾ ਪੈਂਦਾ ਹੈ। ਇਵਜ਼ ਇਸ਼ਕ ਦਾ ਸ਼ਮ੍ਹਾ ਚ ਸੜ ਕੇ ਭਰਨਾ ਪੈਂਦਾ ਹੈ।
ਵਾਹ, ਵਧੀਆ।
ਇਵਜ਼ ਹੁੰਦਾ ਮੁੱਲ।
ਹਾਂ ਜੀ, ਬਿਲਕੁਲ, ਬਿਲਕੁਲ।
ਇਵਜ਼ ਇਸ਼ਕ ਦਾ ਸ਼ਮ੍ਹਾ ਚ ਸੜ ਕੇ ਭਰਨਾ ਪੈਂਦਾ ਹੈ। ਚੰਗਾ ਬੰਦਾ ਸੀ ਦੁਨੀਆ ਵਿੱਚ ਅਖਵਾਉਣ ਲਈ।
ਚੰਗਾ ਬੰਦਾ ਸੀ।
ਚੰਗਾ ਬੰਦਾ ਸੀ ਦੁਨੀਆ ਵਿੱਚ ਅਖਵਾਉਣ ਲਈ, ਪਹਿਲਾਂ ਆਪਣੀ ਉਮਰ ਮੁਕਾ ਕੇ ਮਰਨਾ ਪੈਂਦਾ।
ਕਿਆ ਬਾਤ ਹੈ। ਬਹੁਤ ਅੱਛੇ, ਬਹੁਤ ਅੱਛੇ ਸੋਹਲ।
ਪਹਿਲਾਂ ਆਪਣੀ ਉਮਰ ਮੁਕਾ ਕੇ ਮਰਨਾ ਪੈਂਦਾ ਹੈ। ਰਾਜ ਹੋਏ ਜੇ ਵਿੱਚ ਮੁਲਕ ਦੇ ਤਾਨਾਸ਼ਾਹੀ ਦਾ। ਰਾਜ ਹੋਵੇ ਜੇ ਵਿੱਚ ਮੁਲਕ ਦੇ ਤਾਨਾਸ਼ਾਹੀ ਦਾ, ਜੰਗਲ ਰਾਜ 'ਚ ਈਡੀ ਤੋਂ ਵੀ ਡਰਨਾ ਪੈਂਦਾ ਹੈ।
ਜੰਗਲ ਰਾਜ ਈਡੀ ਤੋਂ ਵੀ ਡਰਨਾ।
36 ਕਿਸਮ ਦੇ ਭੋਜਨ ਬਣੇ ਧਨਾਢਾਂ ਲਈ। 36 ਕਿਸਮ ਦੇ ਭੋਜਨ ਬਣੇ ਧਨਾਢਾਂ ਲਈ। ਗੁਰਬਤ ਦੇ ਲਈ, ਗੁਰਬਤ ਨੂੰ ਦੋ ਵੇਲੇ ਚੋਕਰ ਹੀ ਚਰਨਾ ਪੈਂਦਾ ਹੈ।
ਵਾਹ।
ਗੁਰਬਤ ਨੂੰ ਦੋ ਵੇਲੇ ਚੋਕਰ ਹੀ ਚਰਨਾ ਪੈਂਦਾ ਹੈ। ਮਜ਼ਦੂਰ ਦੇ ਪੇਟ ਨੂੰ ਝੁਲਕਾ ਕੋਈ ਸੌਖਾ ਹਾਸਲ ਨਹੀਂ।
ਮਜ਼ਦੂਰ ਦੇ ਪੇਟ ਨੂੰ ਝੁਲਕਾ ਕੋਈ ਸੌਖਾ ਹਾਸਲ ਨਹੀਂ। ਮੁਸ਼ੱਕਤ ਦਾ ਇੱਕ ਭਵਸਾਗਰ ਵੀ ਤਰਨਾ ਪੈਂਦਾ ਹੈ।
ਵਾਹ, ਵਾਹ, ਬਹੁਤ ਅੱਛੇ।
ਮੁਸ਼ੱਕਤ ਦਾ ਇੱਕ ਭਵਸਾਗਰ ਵੀ ਤਰਨਾ ਪੈਂਦਾ ਹੈ। ਸੋ ਆਖਰੀ ਸ਼ੇਰ ਹੈ।
ਜੀ।
ਸੋਹਲ ਨਾ ਲੇਖਾ ਕਿਸੇ ਅਮੀਰ ਦੀ ਐਸ਼ ਪ੍ਰਸਤੀ ਦਾ। ਸੋਹਲ ਨਾ ਲੇਖਾ ਕਿਸੇ ਅਮੀਰ ਦੀ ਐਸ਼ ਪ੍ਰਸਤੀ ਦਾ। ਮਿਹਨਤ ਕਸ਼ ਨੂੰ ਪਹਾੜ ਦੁੱਖਾਂ ਦਾ ਜਰਨਾ ਪੈਂਦਾ ਹੈ।
ਵਾਹ ਜੀ, ਵਾਹ ਜੀ।
ਮਿਹਨਤ ਕਸ਼ ਨੂੰ ਪਹਾੜ ਦੁੱਖਾਂ ਦਾ ਜਰਨਾ ਪੈਂਦਾ ਹੈ।
ਵਾਹ ਜੀ, ਕਿਆ ਬਾਤ ਹੈ। ਬਹੁਤ ਅੱਛੇ। ਪ੍ਰਿੰਸੀਪਲ Raghbir ਸਿੰਘ ਜੀ ਸੋਹਲ ਆਪਣੀ ਗਜ਼ਲ ਨਾਲ ਤੁਹਾਡੇ ਰੂਬਰੂ ਹੋ ਰਹੇ ਸਨ। ਸੋ ਹੁਣ ਮੈਂ ਬੇਨਤੀ ਕਰਦਾ ਹਾਂ ਗੁਰਮੇਜ ਸਿੰਘ ਸਹੋਤਾ, ਸਾਡੇ ਪੰਜਾਬੀ ਜ਼ਬਾਨ ਦੇ ਨਾਮਵਰ ਗਾਇਕ ਵੀ ਨੇ, ਉਹ ਆਪਣੀ ਇੱਕ ਰਚਨਾ ਜਿਹੜੀ ਉਹ ਸਾਡੇ ਨਾਲ ਸਾਂਝੀ ਕਰਨਗੇ। ਗੁਰਮੇਜ ਸਿੰਘ ਸਹੋਤਾ।
ਸਭ ਤੋਂ ਪਹਿਲਾਂ ਮੈਂ ਅੱਜ ਸਰਦਾਰ Raghbir Singh Sohal, ਸਾਡੇ ਸਭਾ ਦੇ ਸਰਪ੍ਰਸਤ, ਅਤੇ Makhan Bhaini Wala ਸਾਹਿਬ, ਜਿਨ੍ਹਾਂ ਨੇ ਗਾਣਾ ਗਾਇਆ ਤੇ ਸੋਹਲ ਸਾਹਿਬ ਨੇ ਲਿਖਿਆ, ਇਹਨਾਂ ਨੂੰ ਤਹਿ ਦਿਲ ਤੋਂ ਮੁਬਾਰਕਬਾਦ ਦਿੰਦਾ ਕਿ ਇਹਨਾਂ ਦੇ ਗਾਣੇ ਦੀ ਅੱਜ ਵੀਡੀਓ ਹੋ ਰਹੀ ਆ। ਤੇ ਆਪਾਂ ਆਡੀਓ ਸੁਣਿਆ ਤੇ ਬਹੁਤ ਹੀ ਸੋਹਣਾ ਆਡੀਓ ਜਿਹੜਾ ਸੁਣਨ ਵਾਲਾ ਘਰ ਪਰਿਵਾਰ ਦੇ ਵਿੱਚ, ਤੇ ਜਿਹੜੇ ਜਿਹੜੇ ਮੇਰੀ ਆਵਾਜ਼ ਨੂੰ ਸੁਣ ਕੇ ਗਾਣੇ ਨੂੰ ਲਾਈਕ ਕਰਨ, ਸ਼ੇਅਰ ਕਰਨ, ਪੁੱਤ ਪਰਦੇਸੀ। ਤੇ ਇਹਨੇ ਜਿਹੜੀ ਵੀਡੀਓ ਅੱਜ ਦਿਲਬਾਗ ਸਿੰਘ ਹੁੰਦਲ, ਜਿਨ੍ਹਾਂ ਦੇ ਪਹਿਲਾਂ ਵੀ ਤੁਸੀਂ ਚੈਨਲਾਂ ਤੋਂ, ਡੀਡੀ ਪੰਜਾਬੀ ਤੋਂ ਵੀ ਇਹਨਾਂ ਦੇ ਫਿਲਮਾਏ ਹੋਏ ਗਾਣੇ ਜਿਹੜੇ ਸੁਣਦੇ ਰਹੇ ਹੋ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਫਿਲਮਾਉਂਦੇ ਆ। ਤੇ ਸਾਨੂੰ ਆਸ ਹੈ ਵੀ ਇਹ ਵੀ ਗਾਣਾ ਜਿਹੜਾ ਬੜੇ ਵਧੀਆ ਤਰੀਕੇ ਨਾਲ ਅਲੱਗ-ਅਲੱਗ ਲੋਕੇਸ਼ਨਾਂ ਤੇ ਜਿਹੜਾ ਸ਼ੂਟ ਕੀਤਾ ਗਿਆ ਤੇ ਗਾਣੇ ਨੂੰ ਵਧੀਆ ਹੁੰਗਾਰਾ ਤੁਸੀਂ ਦਿਓਗੇ। ਤੇ ਸੋ ਇਹ ਤੋਂ ਪਹਿਲਾਂ ਜਿੱਦਾਂ ਸਮਿਆਂ ਦੇ ਹਿਸਾਬ ਦੇ ਨਾਲ ਸਾਡੇ Mukhtar Gill ਨੇ ਜਿਹੜੀ ਕਵਿਤਾ ਬੋਲੀ ਆ, ਤੇ ਮੇਰਾ ਵੀ ਇੱਕ ਗਾਣਾ ਜਿਹੜਾ ਪਿੱਛੇ ਜਿਹੇ ਰਿਲੀਜ਼ ਹੋਇਆ, ਬਾਪੂ ਦੀਆਂ ਬਾਤਾਂ, ਜਿਹਨੂੰ ਬਿੱਕਰ ਤਿੰਮੋਵਾਲ ਨੇ ਲਿਖਿਆ, ਕਿ ਉਹ ਸਿਆਣੇ ਬਜ਼ੁਰਗ ਜਿਹੜੇ ਗੱਲਾਂ ਅੱਜ ਜਿਹੜੇ ਸਾਡੇ ਨਾਲ ਵਾਕਿਆ ਹੋ ਰਹੇ ਨੇ, ਤੇ ਉਹ ਵਾਕਿਏ ਸਿਆਣੇ ਬਜ਼ੁਰਗਾਂ ਨੇ ਪਹਿਲਾਂ ਦੱਸੇ ਹੋਏ ਨੇ, ਜਿਹੜੀਆਂ ਗੱਲਾਂ ਅੱਜ ਵਾਪਰ ਰਹੀਆਂ ਸਾਡੇ ਨਾਲ, ਤੇ ਉਹ ਤੁਹਾਡੇ ਨਾਲ ਮੈਂ ਕੁਝ ਗੱਲਾਂ ਜਿਹੜੀਆਂ ਗਾਣੇ ਦੇ ਜ਼ਰੀਏ ਸ਼ੇਅਰ ਕਰਨੀ ਚਾਹੁੰਦਾ। ਉਹ ਇੱਕ ਦਿਨ ਨੂੰ ਸੁਣ ਪੁੱਤਰਾ, ਧਰਤੀ ਥਾਂ ਥਾਂ ਵਿੰਨ੍ਹੀ ਜਾਣੀ, ਚੋਰ ਉਚੱਕੇ ਚੌਧਰੀ ਤੇ ਬਣਨੀ ਗੁੰਡੀ ਰੰਨ ਪਟਰਾਣੀ। ਤਕੜੇ ਨਾਲ ਵਰਤਣਗੇ ਤੇ ਮਿਲਣਾ ਨਹੀਂ ਗਰੀਬ ਨੂੰ ਸਾਕਾਂ। ਅੱਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ। ਅੱਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ। ਬਾਪੂ ਜੀ ਕਹਿੰਦੇ ਸੀ, ਮੰਗਣੇ ਸਾਕ ਕੁਆਰੀਆਂ ਧੀਆਂ, ਨਿੱਤ ਭਾਂਡੇ ਖੜਕਣਗੇ, ਨਾ ਇਕੱਠਿਆਂ ਰਲ ਕੇ ਬਹਿਣਾ ਜੀਆਂ। ਨਿੱਤ ਭਾਂਡੇ ਖੜਕਣਗੇ, ਨਾ ਇਕੱਠਿਆਂ ਰਲ ਕੇ ਬਹਿਣਾ ਜੀਆਂ। ਮਾਪਿਆਂ ਦੀ ਇੱਜ਼ਤ ਨੂੰ ਰੋਲਣਾ ਗਲੀਆਂ ਵਿੱਚ ਜਵਾਕਾਂ। ਅੱਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ। ਅੱਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ।
ਹੋ ਮੁੱਲ ਫਸਲਾਂ ਦੇ ਮਿਲਣੇ ਨਹੀਂ, ਲੋਕਾਂ ਮੰਗ ਗੁਜ਼ਾਰਾ ਕਰਨਾ। ਸਿਰੋਂ ਕਰਜ਼ੇ ਲੈਣੇ ਨਹੀਂ, ਹੋ ਜੱਟਾਂ ਫਾਹੇ ਲੈ ਲੈ ਮਰਨਾ। ਸਿਰੋਂ ਕਰਜ਼ੇ ਲੈਣੇ ਨਹੀਂ, ਹੋ ਜੱਟਾਂ ਫਾਹੇ ਲੈ ਲੈ ਮਰਨਾ। ਕਈ ਉੱਠ ਉੱਠ ਰੋਵਣਗੇ, ਆਉਣੀਆਂ ਵੱਢ ਖਾਣ ਨੂੰ ਰਾਤਾਂ। ਅਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ। ਅਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ। ਪੁੱਤ ਵੈਲੀ ਹੋ ਜਾਣੇ, ਐਸੀ ਨਸ਼ਿਆਂ ਦੀ ਲਤ ਲੱਗਣੀ। ਜਿਸ ਮਾਂ ਨੇ ਜਨਮ ਦਿੱਤਾ, ਉਹ ਠੇਡੇ ਖਾ ਖਾ ਕੰਧਾਂ ਵਿੱਚ ਵੱਜਣੀ। ਜਿਸ ਮਾਂ ਨੇ ਜਨਮ ਦਿੱਤਾ, ਠੇਡੇ ਖਾ ਖਾ ਕੰਧਾਂ ਵਿੱਚ ਵੱਜਣੀ। ਫੇਰ ਬੁੱਢੇ ਬਾਪੂ ਨੇ ਭੁੱਖੇ ਰੁਲ ਜਾਣਾ ਵਿੱਚ ਖਾਕਾਂ। ਅਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ। ਅਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ। ਹੋ ਬਾਣੀ ਗੁਰਾਂ ਦੀ ਪੜ੍ਹਨੀ ਨਹੀਂ, ਪਾਉਣੇ ਕਲਯੁਗ ਐਸੇ ਘੇਰੇ। ਹੋ ਕਈ ਸੱਜਣ ਠੱਗਾਂ ਦੇ ਖੁੱਲ੍ਹਣੇ ਪਿੰਡ ਪਿੰਡ ਦੇ ਵਿੱਚ ਡੇਰੇ। ਕਈ ਸੱਜਣ ਠੱਗਾਂ ਦੇ ਖੁੱਲ੍ਹਣੇ ਪਿੰਡ ਪਿੰਡ ਦੇ ਵਿੱਚ ਡੇਰੇ। ਓ ਇੱਜ਼ਤ ਧੀ ਦੀ ਪਿਓ ਲੁੱਟਣੀ, ਏਨਾ ਵਧ ਜਾਣਾ ਏ ਪਾਪਾਂ। ਅਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ। ਅਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ। ਹੋ ਮਰ ਜਾਣਿਆ ਬਿਕਰਾ ਵੇ, ਸੱਚ ਲਈ ਕਲਮ ਕਿਸੇ ਦੀ ਉੱਠਣੀ। ਕੱਪੜੇ ਤਨ ਤੇ ਰਹਿਣੇ ਨਹੀਂ, ਐਸੀ ਕੁੜੀਆਂ ਨੇ ਅੱਤ ਚੁੱਕਣੀ। ਕੱਪੜੇ ਤਨ ਤੇ ਰਹਿਣੇ ਨਹੀਂ, ਐਸੀ ਕੁੜੀਆਂ ਨੇ ਅੱਤ ਚੁੱਕਣੀ। ਤਿੰਮੋ ਵਾਲਿਆ ਪੜ੍ਹ ਬਾਣੀ, ਇੱਕੋ ਗੱਲ ਸਿਰੇ ਦੀ ਆਖਾਂ। ਅਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ। ਅਜ ਸੱਚੀਆਂ ਹੋ ਗਈਆਂ ਪਾਈਆਂ ਜੋ ਬਾਪੂ ਨੇ ਬਾਤਾਂ।
ਬਹੁਤ ਵਧੀਆ ਜੀ, ਬਹੁਤ ਬਹੁਤ। ਸੋ ਇਹ ਸਨ ਗਾਇਕ ਤੇ ਸਾਡੇ ਕਵੀ ਗੁਰਮੇਜ ਸਿੰਘ ਸਹੋਤਾ, ਜਿਨ੍ਹਾਂ ਬਿੱਕਰ ਤਿੰਮੋਵਾਲ ਦਾ ਲਿਖਿਆ ਹੋਇਆ ਜਿਹੜਾ ਗੀਤ ਸੱਚੀਆਂ ਬਾਤਾਂ ਤੁਹਾਡੇ ਸਨਮੁਖ ਕੀਤਾ ਹੈ। ਸੋ ਹੁਣ ਮੈਂ ਬੇਨਤੀ ਕਰਦਾ ਹਾਂ, ਅੱਜ ਜਿਨ੍ਹਾਂ ਦਾ ਆਪਾਂ ਇੱਥੇ ਗੀਤ ਜਿਹੜਾ ਹੈ ਉਹਦੀ ਸ਼ੂਟਿੰਗ ਕਰਨ ਜਾ ਰਹੇ ਹਾਂ, Makhan Bhaini Wala ਸਾਡੀ ਸਭਾ ਵਿੱਚ ਬਤੌਰ ਸੀਨੀਅਰ ਮੀਤ ਪ੍ਰਧਾਨ ਸੇਵਾਵਾਂ ਨਿਭਾ ਰਹੇ ਨੇ ਔਰ ਬੜੇ ਅੱਛੇ ਗਾਇਕ ਨੇ, ਬੜੇ ਖੂਬਸੂਰਤ ਗੀਤ ਇਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਝੋਲੀ ਪਾਏ ਨੇ। ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਗੀਤ ਰਾਹੀਂ ਹਾਜ਼ਰੀ ਲਾਉਣ। Makhan Bhaini Wala.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਭ ਨੂੰ।
ਅੱਜ ਜਿਹੜਾ ਗੀਤ ਪੁੱਤ ਪਰਦੇਸੀ, ਜਿਸ ਨੂੰ ਮੇਰੇ ਪਰਮ ਮਿੱਤਰ Raghbir Singh Sohal ਨੇ ਭਾਵਨਾਵਾਂ ਔਰ ਮਮਤਾ ਵਿੱਚ ਬੜਾ ਗੁੰਨ੍ਹ ਕੇ ਲਿਖਿਆ, ਬਹੁਤ ਪਿਆਰਾ ਗੀਤ ਮੈਂ ਆਵਾਜ਼ ਦਿੱਤੀ ਆ। ਉਸ ਗੀਤ ਦੀ ਅੱਜ ਸ਼ੂਟਿੰਗ ਹੋਈ ਆ। ਕੁਝ ਦਿਨਾਂ ਤੱਕ ਤੁਹਾਨੂੰ ਯੂਟਿਊਬ ਤੇ ਇਹ ਸੁਣਨ ਨੂੰ ਮਿਲੇਗਾ। ਤੇ ਹੁਣ ਮੈਂ ਜਿਹੜਾ ਆਪਣਾ ਗੀਤ ਤੁਹਾਨੂੰ ਸਾਹਮਣੇ ਸੁਣਾਉਣ ਲੱਗਾ, ਉਹ ਗੀਤ ਆ ਮੈਂ। ਯਾਰੋ ਮੈਂ ਹਾਂ ਮੱਖਣ ਮਲਾਈਆਂ ਵਰਗਾ, ਸਭ ਲਈ ਸਕਿਆਂ ਭਾਈਆਂ ਵਰਗਾ। ਓ ਕਿਤ ਕਮਾਈਆਂ ਕਰਦਾ ਕਰਦਾ, ਕਿਤ ਕਮਾਈਆਂ ਕਰਦਾ ਕਰਦਾ, ਮੈਂ ਨਹੀਂ ਥੱਕਦਾ ਹੁੰਦਾ। ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ। ਵਾਹ, ਓਏ ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ। ਓਏ ਉੱਠ ਜਾਂਦਾ ਹਾਂ ਅੰਮ੍ਰਿਤ ਵੇਲੇ, ਮੈਂ ਰੱਬ ਦਾ ਨਾਮ ਧਿਆਵਾਂ। ਜਿਸ ਮਾਲਕ ਮੈਨੂੰ ਦਾਤਾਂ ਬਖਸ਼ੀਆਂ, ਉਸ ਦਾ ਸ਼ੁਕਰ ਮਨਾਵਾਂ। ਓ ਜਿਸ ਮਾਲਕ ਮੈਨੂੰ ਦਾਤਾਂ ਬਖਸ਼ੀਆਂ, ਮੈਂ ਉਸ ਦੇ ਗੁਣ ਗਾਵਾਂ। ਓਏ ਆਪਣੇ ਵੱਡੇ ਵਡੇਰਿਆਂ ਮੂਹਰੇ, ਆਪਣੇ ਵੱਡੇ ਵਡੇਰਿਆਂ ਮੂਹਰੇ ਮੈਂ ਅੱਖ ਨਹੀਂ ਚੱਕਦਾ ਹੁੰਦਾ। ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ। ਓਏ ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ।
ਬਹੁਤ ਅੱਛੇ।
ਮੈਂ ਮੁੰਡਿਆਂ ਨੂੰ ਦੇਵਾਂ ਹੱਲਾ ਸ਼ੇਰੀਆਂ, ਓ ਤੁਸੀਂ ਡੰਡ ਬੈਠਕਾਂ ਮਾਰੋ। ਓ ਨਸ਼ੇ ਪੱਤੇ ਨੂੰ ਹੱਥ ਨਾ ਲਾਇਓ, ਆਪਣਾ ਜਨਮ ਸਵਾਰੋ। ਓ ਨਸ਼ੇ ਪੱਤੇ ਨੂੰ ਹੱਥ ਨਾ ਲਾਇਓ, ਆਪਣਾ ਜਨਮ ਸਵਾਰੋ। ਐਵੇਂ ਉੱਜੜੇ ਉੱਜੜੇ ਟਿੱਬਿਆਂ ਦੀ ਮੈਂ, ਐਵੇਂ ਉੱਜੜੇ ਉੱਜੜੇ ਟਿੱਬਿਆਂ ਦੀ ਮੈਂ, ਓ ਧੂੜ ਨਹੀਂ ਫੱਕਦਾ ਹੁੰਦਾ। ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ। ਓ ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ।
ਬਹੁਤ ਅੱਛੇ, ਬਹੁਤ ਅੱਛੇ।
ਮੈਂ ਕੁੜੀਆਂ ਨੂੰ ਕਹਿਣਾ ਪੁੱਤਰੋ, ਓਏ ਕਰ ਲੋ ਖੂਬ ਪੜ੍ਹਾਈਆਂ, ਅੰਬਰਾਂ ਦੇ ਵਿੱਚ ਉੱਡੋ ਤਰੱਕੀਆਂ, ਕਰ ਲੋ ਧੂਣ ਸਵਾਈਆਂ। ਓਏ ਅੰਬਰਾਂ ਦੇ ਵਿੱਚ ਉੱਡੋ ਤਰੱਕੀਆਂ, ਕਰ ਲੋ ਧੂਣ ਸਵਾਈਆਂ। ਓ ਧੀਆਂ ਨੂੰ ਮੈਂ ਪੁੱਤ ਬਣਨ ਤੋਂ, ਧੀਆਂ ਨੂੰ ਮੈਂ ਪੁੱਤ ਬਣਨ ਤੋਂ, ਓ ਜਮਾਂ ਨਹੀਂ ਡੱਕਦਾ ਹੁੰਦਾ।
ਇੱਕ ਮੈਂ ਫੂਕ ਨਹੀਂ ਛਕਦਾ ਹੂੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੂੰਦਾ। ਓ ਇੱਕ ਮੈਂ ਫੂਕ ਨਹੀਂ ਛਕਦਾ ਹੂੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੂੰਦਾ।
ਬਹੁਤ ਅੱਛੇ।
ਓ ਹਿੰਮਤਾਂ ਵਰਾਂ ਦੇ ਕਦੇ ਅੱਗੇ ਨਹੀਂ ਖੜਦਾ ਕੋਈ ਰਾਣੀ ਖਾਂ ਦਾ ਸਾਲਾ, ਆਪਣੀ ਬਾਹੀਂ ਹਰ ਪਲ ਤਰਦਾ Makhan Bhaini Wala. ਓਏ ਆਪਣੀ ਬਾਹੀਂ ਹਰ ਪਲ ਤਰਦਾ Makhan Bhaini Wala. ਓ ਯਾਰ ਬੇਲੀ ਮੈਨੂੰ ਰਹਿਣ ਪਰਖਦੇ, ਯਾਰ ਬੇਲੀ ਮੈਨੂੰ ਰਹਿਣ ਪਰਖਦੇ, ਪਰ ਮੈਂ ਨਹੀਂ ਅੱਕਦਾ ਹੁੰਦਾ। ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ। ਓ ਇੱਕ ਮੈਂ ਫੂਕ ਨਹੀਂ ਛਕਦਾ ਹੁੰਦਾ ਤੇ ਦੂਜਾ ਮੈਂ ਬੁਰਾ ਨਹੀਂ ਤੱਕਦਾ ਹੁੰਦਾ।
ਵਾਹ ਜੀ ਵਾਹ, ਬਹੁਤ ਵਧੀਆ।
ਅੱਜ ਦੀ ਮਹਿਫਲ ਦੇ ਸੰਚਾਲਕ ਤੇ ਸਾਡੀ ਪੰਜਾਬੀ ਸਾਹਿਤ ਸਭਾ ਦੇ ਮੁੱਖ ਕਰਤਾ ਧਰਤਾ ਸ਼ੈਲੇਂਦਰਜੀਤ ਜੀ ਰਾਜਨ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣੀ ਇੱਕ ਰਚਨਾ ਇੱਥੇ ਸਾਰਿਆਂ ਦੇ ਨਾਲ ਸਾਂਝੀ ਕਰਨ ਤੇ ਹਿੱਸਾ ਪਾਉਣ। ਰਾਜਨ ਜੀ।
ਧੰਨਵਾਦ Mukhtar Gill ਜੀ। ਉੱਦਾਂ ਮੁੱਖ ਸੰਚਾਲਕ ਨੂੰ ਤੇ ਜਾਂ ਸਟੇਜ ਸੰਚਾਲਕ ਨੂੰ ਸਮਾਂ ਘੱਟ ਹੀ ਮਿਲਦਾ ਹੁੰਦਾ। ਚਲੋ, ਸ਼ੁਕਰੀਆ ਤੁਹਾਡਾ। ਤੇ ਛੋਟੀ ਜਿਹੀ ਰਚਨਾ, ਹਥਿਆਰਾਂ ਦੇ ਬਾਜ਼ਾਰ, ਉਹ ਇੱਥੇ ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ ਕਿ ਖੁੱਲ੍ਹੇ ਹਥਿਆਰਾਂ ਦੇ ਬਾਜ਼ਾਰ, ਖੁੱਲ੍ਹੇ ਹਥਿਆਰਾਂ ਦੇ ਬਾਜ਼ਾਰ, ਇੱਧਰ ਵੀ ਤੇ ਉੱਧਰ ਵੀ, ਸਮਾਨ ਮੌਤ ਦਾ ਹੈ ਤਿਆਰ, ਇੱਧਰ ਵੀ ਤੇ ਉੱਧਰ ਵੀ। ਥੋੜ੍ਹਾ ਜਿਹਾ, ਕਿਉਂਕਿ ਪਿੱਛੇ ਜਿਹੇ ਜੋ ਦੁਖਾਂਤ ਵਾਪਰਿਆ, ਉਹਦੇ ਸਬੰਧ ਵਿੱਚ ਇਹ ਰਚਨਾ ਹੈ ਕਿ ਖੁੱਲ੍ਹੇ ਹਥਿਆਰਾਂ ਦੇ ਬਾਜ਼ਾਰ, ਇੱਧਰ ਵੀ ਤੇ ਉੱਧਰ ਵੀ, ਸਮਾਨ ਮੌਤ ਦਾ ਹੈ ਤਿਆਰ, ਇੱਧਰ ਵੀ ਤੇ ਉੱਧਰ ਵੀ, ਕਿ ਟਕਰਾਅ ਹੈ, ਤਣਾਅ ਹੈ, ਬੇਵਿਸ਼ਵਾਸੀ ਹੈ ਬਹੁਤ। ਟਕਰਾਅ ਹੈ, ਤਣਾਅ ਹੈ, ਬੇਵਿਸ਼ਵਾਸੀ ਹੈ ਬਹੁਤ।
ਬਹੁਤ ਵਧੀਆ।
ਮਾਹੌਲ ਹੈ ਨਾਖੁਸ਼ਗਵਾਰ, ਇੱਧਰ ਵੀ ਤੇ ਉੱਧਰ ਵੀ। ਸੋ ਸ਼ੇਅਰ ਦੇਖਣਾ ਸੋਹਲ ਸਾਹਿਬ ਕਿ ਕਿੱਦਾਂ ਰੁਕਣੀ ਆਖਰ ਵਿਚਾਲੇ ਜੰਗ ਭਾਈਆਂ ਦੀ, ਕਿ ਕਿੱਦਾਂ ਰੁਕਣੀ ਆਖਰ ਵਿਚਾਲੇ ਜੰਗ ਭਾਈਆਂ ਦੀ, ਕਿ ਕਿਸ ਕਰਨੀ ਹੈ ਵਿਚਾਰ, ਇੱਧਰ ਵੀ ਤੇ ਉੱਧਰ ਵੀ। ਸੋ ਸ਼ੇਅਰ ਹੈ ਕਿ ਸਿਆਸਤ ਖੇਡ ਰਹੇ ਜਿਹੜੇ ਸਿਆਸੀ ਲੋਕ ਮਾੜੇ ਨੇ। ਸਿਆਸਤ ਖੇਡ ਰਹੇ ਜਿਹੜੇ ਸਿਆਸੀ ਲੋਕ ਮਾੜੇ ਨੇ, ਹੈ ਵੱਧ ਗਈ ਭਰਮਾਰ, ਇੱਧਰ ਵੀ ਤੇ ਉੱਧਰ ਵੀ।
ਬਹੁਤ ਵਧੀਆ।
ਕਿ ਮੁਹੱਬਤ ਭੁੱਲ ਬੈਠੇ ਨੇ ਕਿ ਵੈਰੀ ਖੂਨ ਦੇ ਹੋਏ। ਮੁਖਤਾਰ ਜੀ, ਇਹ ਤੁਹਾਡੀਆਂ ਪਿੱਛੇ ਜਿਹੜੀਆਂ ਤੁਸੀਂ ਰਚਨਾ ਪੇਸ਼ ਕੀਤੀਆਂ, ਉਹਦੇ ਨਾਲ ਹੀ ਇਹ ਰਲਦੀ ਮਿਲਦੀ ਗੱਲ ਹੈ ਕਿ ਮੁਹੱਬਤ ਭੁੱਲ ਬੈਠੇ ਨੇ ਵੈਰੀ ਖੂਨ ਦੇ ਹੋਏ, ਕਿ ਭੁੱਲ ਗਏ ਸੰਸਕਾਰ। ਇੱਧਰ ਵੀ ਕਿ ਉੱਧਰ ਵੀ। ਕਿ ਆਖਰੀ ਸ਼ੇਰ ਜਿਹੜਾ ਦੇਖਣਾ ਕਿ ਕਿਵੇਂ ਅਮਨ ਦੇ ਦੀਵੇ ਬਾਲਣੇ ਸਫਲ ਹੋਣੇ ਨੇ। ਹਰ ਸਾਲ ਆਪਾਂ 15 ਅਗਸਤ ਦੇ ਲਾਗੇ ਛਾਗੇ ਜਾ ਕੇ ਦੁਆ ਕਰੀਦੀ ਹੈ ਕਿ ਦੋਵਾਂ ਮੁਲਕਾਂ ਵਿੱਚ ਸ਼ਾਂਤੀ ਰਵੇ। ਸੋ ਦੇਖਣਾ ਕਿ ਕਿਵੇਂ ਅਮਨ ਦੇ ਦੀਵੇ ਬਾਲਣੇ ਸਫਲ ਹੋਣੇ ਨੇ, ਹੈ ਰਾਜਨ ਦਿਲਾਂ ਤੇ ਭਾਰ, ਇੱਧਰ ਵੀ ਤੇ ਉੱਧਰ ਵੀ। ਹੈ ਰਾਜਨ ਦਿਲਾਂ ਤੇ ਭਾਰ, ਇੱਧਰ ਵੀ ਤੇ ਉੱਧਰ ਵੀ। ਸੋ ਇਸੇ ਦੇ ਨਾਲ ਅਸੀਂ ਅੱਜ ਦਾ ਜਿਹੜਾ ਮੁਸ਼ਾਇਰਾ ਹੈ, ਉਹ ਅਸੀਂ ਸੰਪੰਨ ਕਰਦੇ ਹਾਂ। ਦਿਲਬਾਗ ਹੁੰਦਲ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ ਅਸੀਂ ਇੱਥੇ ਹੀ ਧੰਨਵਾਦ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ।